ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਪਏ ਆ, ਆਪਣਾ ਕੋਈ ਮਾਸੜ ਦਾ ਕੋਈ ਫੈਨ ਆ ਬਾਈ, ਆਪਣੀ ਵੀਡੀਓ ਦੇਖਦਾ। ਉਹ ਬਾਈ ਨੂੰ ਰੂਟਾਵੀਟਰ ਦਵਾਉਣਾ ਸੀਗਾ, ਮੋਹਾਲੀ ਤੋਂ ਆ ਬਾਈ। ਤੇ ਬਾਈ ਤਾਂ ਬਾਈ ਪਹੁੰਚ ਗਿਆ, ਹੁਣ ਤੁਹਾਨੂੰ ਦਿਖਾਉਂਦੇ ਆ ਕਿਹੜਾ ਬਾਈ ਨੇ ਰੂਟਾਵੀਟਰ ਲੈਣਾ। ਹੈ ਮਾਸੜ, ਆਹ ਲੈਣਾ ਬਾਈ ਨੇ ਰੂਟਾਵੀਟਰ, ਹੈ ਨਾ?
ਹਾਂ, ਆਹ ਬਾਈ ਨੂੰ ਦਵਾ ਦੇਣਾ।
ਕਿੰਨਾ ਇਹ?
6 ਫੁੱਟ ਆ ਇਹ। ਪਾਪੂਲਰ ਦੀਆਂ ਛੱਡੀਆਂ ਵੀ ਆ।
ਹੈਗੀਆਂ ਨੇ।
ਇਹ ਦੱਸਦਾ ਕਿਹਨੇ ਵਿੱਚ ਕਹਿੰਦੇ ਹੁਣ।
ਤੁਹਾਡੇ ਗਏ ਤਾਂ ਵੱਧ ਫਰਕ ਪੈਂਦਾ ਨਾ ਜੀ।
ਲੈ, ਕਹਿੰਦਾ ਤੁਹਾਡੇ ਗਏ ਤਾਂ ਵੱਧ ਫਰਕ ਪੈਂਦਾ।
ਕਿੰਨੀ ਇਹਨੇ ਬਾਈ ਨੇ ਚੰਗੀ ਲਾਈ ਵੀ ਹੈ।
ਹੈ, ਅੱਛਾ, ਟਾਈਲਾਂ ਵੀ ਹੈਗੀਆਂ।
ਕਿੰਨੇ
ਇੰਟਰਲੋਕ ਟਾਈਲ ਦਾ ਵੀ ਹੈ।
ਹਾਂ, ਇੰਟਰਲੌਕ ਟਾਈਲ ਫੇ ਯਾਰ ਦੱਸ ਖੁੱਲ ਕੇ ਮਾੜਾ ਜਿਹਾ।
ਮੈਂ ਇੱਕ ਮਿੰਟ ਪੇਜ ਕੱਢ ਰਿਹਾ ਨਾ ਕਿਸਾਨਾਂ ਦੀ ਐਮਾਜ਼ੋਨ ਵਾਲਾ।
ਹਾਂ, ਕੱਢ ਪੇਜ ਕੱਢ ਜੀ।
ਹਾਂਜੀ।
ਬਾਈ ਅਸੀਂ ਜਸਵੰਤ ਵਾਲਿਆਂ ਦੇ, ਸਾਡੇ ਕੋਲ ਤੇ ਜ਼ਿਆਦਾ ਜਸਵੰਤ ਵਾਲਿਆਂ ਦੇ ਚੱਲੇ ਆ, ਆਪਾਂ ਉਹਨਾਂ ਦੀ ਗੱਲ ਕਰਨੀ ਜ਼ਿਆਦਾ। ਜੇ ਤੁਸੀਂ ਮੈਨੂੰ ਕੋਈ ਵੀ ਲੈਂਡ ਫੋਰਸ ਬਾਰੇ ਮਾਸਾ ਦੱਸ, ਮੈਨੂੰ ਨਹੀਂ ਉਹਦੇ ਬਾਰੇ ਪਤਾ, ਉਹ ਇਹਨਾਂ ਨੂੰ ਹੀ ਪਤਾ। ਜਿਹੜੇ ਗਿਆ ਵਾ, ਜਿਹੜਾ ਵਰਤਦਾ ਉਹਨੂੰ ਪਤਾ। ਸਾਡੇ ਕੋਲ ਜਸਵੰਤ ਵਾਲੇ ਚੱਲਦੇ ਆ, ਰੈਲੇ ਚੱਲਦੇ ਆ ਵਧੀਆ। ਇਹ ਨਹੀਂ ਹੈਗਾ ਵੀ ਰੈਲੇ ਚੱਲਦੇ ਆ ਵਜਨ ਘੱਟ ਹੈ, ਵਜਨ ਐਨ ਪੂਰਾ ਸੈੱਟ ਹੈ। ਵੀ ਆਪਾਂ ਨੇ ਪਹਿਲਾਂ ਵੀ ਦੇਖਿਆ, ਸਾਡੇ ਚਾਚੇ ਦੇ ਮੁੰਡੇ ਵੇਲਾਂ ਦਾ ਉਹਦੇ ਵਾਲੇ ਦੇ ਬਰਾਬਰ 8 ਫੁੱਟ ਦੇ ਬਰਾਬਰ 7 ਫੁੱਟ ਦਾ ਸਾਡਾ ਵਜਨ ਹੈ।
ਆਪਣੇ ਪਿੰਡ ਦਾ ਤਿੰਨ ਚਲੇ ਗਏ ਹਨਾ,
ਸਾਡੇ ਪਿੰਡ ਤਿੰਨ ਕੇ ਚਲੀ ਗਏ, ਮੈਂ ਕਹਿੰਦਾ ਪੰਜ ਚਲੀ ਗਏ।
ਇੱਕ ਮਲਕੀਤ ਬਾਈ ਕੋਲ, ਇੱਕ ਤੇਰੇ ਕੋਲ, ਇੱਕ ਕਾਲੇ ਕੋਲ।
ਹਾਂ, ਇੱਕ ਕਾਲੇ ਕੋਲ ਹੈ, ਹੋਰ ਵੀ ਗਿਣਨਾ ਪੈਣਾ।
ਹੋਰ
ਇੱਕ ਹੋਰ ਗਏ, ਚਾਰ ਚਲੇ ਗਏ।
ਕਾਲੇ ਕੋਲ ਦੋ, ਇੱਕ ਸੁਪਰ ਸੀਡਰ ਨਹੀਂ ਗਿਆ ਮੈਂ
ਹਾਂ ਦੋ ਆ,
ਤੇ ਉਹਦੇ
ਜਸਵੰਤ ਵਾਲੇ ਨੇ ਗਿਆ।
ਚਾਰ ਹੋ ਗਏ।
ਆ ਦੂਜਾ ਉਹ ਵੀ ਤਾਂ ਲੈ ਗਿਆ, ਉਹ ਵੀ ਸੁਪਰ ਸੀਡਰ ਉਹਨੇ ਆਪਣੇ ਉਹਨਾਂ ਨੂੰ ਦੇਤੀ ਸੀਗੀ ਹਰਸ਼ ਨੇ।
ਹਾਂ, ਹਰਸ਼ਵੀਰ ਦਾ, ਹਰਸ਼ਵੀਰ ਸੁਪਰ ਸੀਡਰ ਲੈ ਗਿਆ।
ਹਾਂ
ਵੀ ਚਲਾਈ ਚ ਵਧੀਆ, ਇਹਨੂੰ ਕੋਈ ਦਿੱਕਤ ਨਹੀਂ ਆਈ ਸਾਨੂੰ, ਅੱਜ ਤੱਕ ਦਿੱਕਤ ਨਹੀਂ ਆਈ ਹੈਗੀ। ਵੀ ਚਲੋ ਸਾਡੇ ਪਾਸ ਥੋੜ੍ਹਾ ਜਿਹਾ ਘੱਟ ਚੱਲਦਾ, ਮਲਕੀਤ ਬਾਈ ਕੋਲ ਤਾਂ ਬਹੁਤ ਚੱਲਦਾ, ਵੀ ਕਿਸੇ ਕਿਸਮ ਦਾ ਉਲਾਂਭਾ ਨਹੀਂ ਹੈਗਾ, ਬਹੁਤ ਵਧੀਆ ਚੀਜ਼ ਹੈ ਵੀ।
ਇੱਧਰ ਆ।
ਬਾਕੀ ਬਾਈ ਦਾ ਆਪਾਂ ਨੇ ਨੰਬਰ ਵੀ ਦੇ ਦਿਓ ਮਾੜਾ ਜਿਹਾ ਆਪਣਾ।
ਮੇਰਾ ਨੰਬਰ ਹੈਗਾ ਜੀ 9501060030।
ਹਾਂ, ਇਹਨਾਂ ਦੇ ਗੈਰ ਭਾਈ ਗੱਲਬਾਤ ਕਰ ਸਕਦੇ ਆ।
ਤੇ ਰੂਟਾਵੇਟਰ, ਸੁਪਰ ਸੀਡਰ, ਕੋਈ ਵੀ ਇੰਪਲੀਮੈਂਟਸ ਲੈ ਲਓ, 2 ਸਾਲ ਦੀ ਆਪਾਂ ਗਾਰੰਟੀ ਦੇਵਾਂਗੇ। 1 ਸਾਲ ਦੀ ਗਾਰੰਟੀ, ਦੂਜੇ ਸਾਲ ਦੀ ਵਾਰੰਟੀ।
ਵਾਰੰਟੀ।
ਤੇ ਕੋਈ ਜਿਵੇਂ ਮੰਨ ਲਓ ਉਹ 'ਚ ਕੁਝ ਵੀ ਪ੍ਰੋਬਲਮ ਆਉਂਦੀ ਆ, ਉਹਦੇ ਖੇਤ 'ਚ ਹੱਲ ਹੋਊਗਾ। ਜੇ ਮੇਜਰ ਪ੍ਰੋਬਲਮ ਆ ਤਾਂ ਆਪਾਂ ਪੀਸ ਵੀ ਚੇਂਜ ਕਰਾ ਦਿੰਦੇ ਹਾਂ ਜੀ।
ਇੱਕ ਬਾਈ ਕਹਿਣ ਦੀ ਗੱਲ ਹੁੰਦੀ ਹੈ, ਇੱਕ ਸਾਡਾ ਤਾਂ ਅੱਖੀ ਦੇਖਿਆ ਪਿਆ ਵੀ ਅਸੀਂ ਇਹਨਾਂ ਤੇ ਨਾ ਉਹ ਲੈ ਗਏ ਤੇ ਲੇਜ਼ਰ ਕਰਾ
ਹਰਸ਼ ਵਾਲਾ ਹੀ ਜਿਹੜਾ
ਹਰਸ਼ ਵਾਲਾ, ਉਹ ਚੱਲਿਆ ਬਥੇਰਾ ਚਲਾਇਆ ਅਸੀਂ, ਉਹਦੇ ਥੋੜ੍ਹੀ ਜਿਹੀ ਦਿੱਕਤ ਆਈ ਆ ਉੱਪਰ ਜਿਹੜੀ ਲਾਈਟ ਜੀ ਲੱਗੀ ਹੈ।
ਲੈਂਡ ਦੀ ਚ।
ਇਹਨਾਂ ਨੂੰ ਫੋਨ ਕਰਿਆ, ਗੱਡੀ ਲੈ ਕੇ ਖੇਤ 'ਚ ਪਹੁੰਚਿਆ, ਉੱਥੇ ਐਂ ਸੈੱਟ ਕਰਕੇ ਆ ਉਹਨੂੰ ਵੀ ਇੱਕ ਫੋਨ ਦੇ ਕਰੇ ਦੇ ਪਹੁੰਚਦੇ ਆ ਉੱਥੇ। ਅਸੀਂ ਤਾਂ ਤਜਰਬਾ ਕਰਿਆ ਵਾ। ਬਾਕੀ ਬਾਈ ਇਹਨਾਂ ਦਾ ਨੰਬਰ 'ਤੇ ਸੰਪਰਕ ਕਰਿਓ ਵੀ।
ਤੇ ਕਿਸੇ ਵੀ ਤਰ੍ਹਾਂ ਦਾ ਪੁਰਾਣਾ ਇੰਪਲੀਮੈਂਟਸ ਲੈਣਾ ਹੋਵੇ, ਉਹ ਵੀ ਆਪਣੇ ਕੋਲ, ਜਿਵੇਂ ਹੁਣ ਰੂਟਾਵੇਟਰ ਮੇਰੇ ਕੋਲ ਪੁਰਾਣੇ 4 ਤੋਂ 5 ਪੀਸ ਖੜੇ ਨੇ ਇਸ ਟਾਈਮ ਵੀ। 7 ਫੁੱਟੇ ਵੀ ਖੜੇ ਆ, 8 ਫੁੱਟੇ ਵੀ ਖੜੇ ਆ। ਜਿਵੇਂ ਮੰਨ ਲਓ ਅੱਜ ਉਹ ਸੁਪਰ ਸੀਡਰ ਆਈ ਸੀਗੀ ਪੁਰਾਣੀ, ਉਹ ਆਉਂਦੇ ਆ ਹੀ ਸੇਲ ਹੋ ਗਈ ਆ।
ਹਾਂ ਠੀਕ ਆ, ਇੱਧਰ ਜਗ੍ਹਾ ਬਾਈ ਘੱਟ ਆ ਥੋੜ੍ਹਾ, ਮੰਡੀ ਵਾਲੇ ਪਾਸੇ ਕਢਾਈ ਵੀ ਆ।
ਤੇ ਆਹ ਇੱਕੋ ਪਿੱਛੇ ਪਿੱਛੇ ਖੜੀ ਆ, ਉਹ 7 ਫੁੱਟੀ ਸੀਗੀ, ਉਹ ਵੀ ਸੇਲ ਹੋ ਗਈ ਆ। ਤੇ ਪੁਰਾਣੀ ਜਿਵੇਂ ਆਪਣੇ ਕੋਲ ਸੁਪਰ ਸੀਡਰ ਬਹੁਤ ਆ ਰਹੀਆਂ ਨੇ, ਵਿੱਚ ਨਾਲ ਆਈ ਜਾਂਦੀਆਂ, ਨਾਲ ਨਾਲ ਜਾਈ ਜਾ ਰਹੀਆਂ ਨੇ। ਤੇ ਉਹ ਇੱਕ ਰੂਟਾਵੇਟਰ ਸੀਗਾ, ਉਹ ਵੀ ਹੁਣ ਰੈਡੀ ਕਰਕੇ ਅੱਜ ਸੇਲ ਹੋ ਗਿਆ। ਉਹ ਪਿੱਛੇ ਖੜਾ 7 ਫੁੱਟਾ ਹਰੇ ਰੰਗ ਵਾਲਾ।
ਹੋਰ ਹੈ ਜਿਹੜੇ ਤੁਸੀਂ ਆਹ ਰਿਪੇਅਰ ਕਰਦੇ ਆ, ਇਹ ਰੂਟਾਵੇਟਰ ਕਿਸੇ ਵੀ ਉਹਦਾ ਹੋਵੇ ਤਾਂ ਤੁਸੀਂ ਆਪਣੇ ਵਾਲੇ ਨਹੀਂ ਕਰਦੇ ਆ?
ਕਿਸੇ ਵੀ ਕੰਪਨੀ ਦਾ ਹੋਵੇ।
ਇਹ ਕਿਸੇ ਵੀ ਕੰਪਨੀ ਦਾ ਹੋਵੇ, ਯਾਨੀ ਰਿਪੇਅਰ ਤੁਹਾਡੇ ਕੋਲ ਹੈਗਾ।
ਆਪਾਂ ਹੁਣ ਵਰਕਸ਼ਾਪ ਹੀ ਬਣਾ ਰਹੇ ਹਾਂ ਰਿਪੇਅਰ ਵਾਲੀ, ਉਹ 'ਚ ਪੂਰੀ ਮਸ਼ੀਨਰੀ ਆਪਾਂ ਉੱਦਾਂ ਦੀ ਲਗਾ ਰਹੇ ਹਾਂ।
ਠੀਕ ਹੈ,
ਹੋਰ ਥੋੜੇ ਦਿਨ 'ਚ ਆਪਾਂ ਲਾਂਚ ਕਰ ਦਾਂਗੇ ਉੱਧਰ ਹੀ, ਤੇ ਉਹ ਮਸ਼ੀਨਾਂ ਹੀ ਆਪਾਂ ਉੱਦਾਂ ਲਾ ਦੇਣੀਆਂ ਕਿ ਆ ਜਿਵੇਂ ਹੁਣ ਅੱਜ ਹੱਥਾਂ ਨਾਲ ਲੱਗਿਆ ਹੋਇਆ, ਅਗਲੀ ਵਾਰ ਮਸ਼ੀਨਾਂ ਨਾਲ ਖੁੱਲੂਗਾ।
ਠੀਕ ਹੈ। ਬਾਕੀ ਬਾਈ ਜਿਹੜੇ ਹੈ ਆਪਣੇ 8 ਫੁੱਟ ਹੈ, ਇਹਨਾਂ ਨੂੰ ਡਬਲ
ਸਰਵਿਸ ਬਾਈ ਇੱਕ ਨੰਬਰ।
ਇਹ 8 ਵੀ ਚੱਲਿਆ, ਇਹ ਵੀ ਲੈਣ ਪਹੁੰਚਣ ਵਾਲੇ ਬੰਦੇ।
ਡਿਕਸ ਹੈ, 7 9 ਨੂੰ ਵੀ ਡਬਲ ਡਿਕਸ ਹੈ, ਜਾਣੀ ਜਿਹੜਾ 6 ਵਾਲਾ ਇਹਨੂੰ ਡਿਕਸ ਸਿੰਗਲ ਹੈ।
ਸਿੰਗਲ ਆਂਦੀ ਆ।
ਪਹਿਲੇ ਹੀ ਅਸੀਂ ਗੱਲ ਹੋਈ ਵੀ ਸਾਡੀ ਵੀ ਇਹਨੂੰ ਸਿੰਗਲ ਹੈ, ਇਹਨੂੰ ਡਬਲ ਦੀ ਲੋੜ ਨਹੀਂ ਪਈ। 7 ਫੁੱਟ ਨੂੰ ਡਬਲ ਹੈਗੀ ਹੈ, ਜੇ ਆਪਾਂ ਲੈ ਗਏ 7 ਫੁੱਟ ਉਹਨੂੰ ਡਬਲ। ਚਲੋ ਬਾਈਆਂ ਦੀ ਕਿਸੇ ਦੇ ਆਪਾਂ ਨੇ ਡਿਮਾਂਡ 6 ਫੁੱਟਾਂ ਦੀ ਚਲਾਈ ਆ, ਨਹੀਂ 6 ਫੁੱਟਾਂ ਦਾ ਮੈਂ ਕਹਿੰਦਾ ਮੰਗਵਾਉਂਦੇ ਨਹੀਂ ਹੁਣ ਵੀ ਵਿੱਚ।
6 ਫੁੱਟਾ ਮੇਰਾ ਦੂਜਾ ਪੀਸ ਚੱਲਿਆ।
ਮੈਂ ਤਾਂ ਹੀ ਕਹਿੰਦਾ।
ਬਾਈ ਦੀ ਸਰਵਿਸ ਵਧੀਆ ਲੱਗੀ ਆ। ਰਾਤ ਬਰਾਤ ਹੋਵੇ, ਦਿਨ ਮਾ ਕੋਈ ਪ੍ਰੋਬਲਮ ਆ, ਬਾਈ ਖੜਦਾ ਜਦੇ ਆਪ ਪਹੁੰਚ ਜਾਂਦਾ।
ਬਾਕੀ ਇਹ ਤੋਂ ਇਲਾਵਾ ਆਪਣੇ ਕੋਲ ਕੰਬਾਈਨ ਵੀ ਹੈਗੀ ਹੈ ਜੀ, ਤੇ ਕੰਬਾਈਨ ਤੇ ਸਿਰਫ 3 ਲੱਖ ਰੁਪਏ ਦਿਓ, ਨਵੀਂ ਕੰਬਾਈਨ ਲੈ ਜਾਓ, ਕਿਤੇ ਵੀ ਪੂਰੇ ਪੰਜਾਬ 'ਚ ਕਿਤੇ ਵੀ ਹੋਣ। ਤੇ ਕੰਬਾਈਨ ਦੀ ਵੀ ਆਪਾਂ ਮਤਲਬ ਕਿ ਪੂਰੀ ਆਪਣੇ ਕੋਲ ਸਰਵਿਸ।
ਅੱਛਾ, ਹੈ ਪੰਜਾਬ ਵਿੱਚ ਤੇਰੀ ਸਰਵਿਸ, ਬਾਹਰ ਤਾਂ ਨਹੀਂ ਯੂਪੀ ਜਾਪੀ ਕਹਿੰਦੀ?
ਨਹੀਂ, ਆਪਾਂ ਡਿਲੀਵਰੀ ਜਿੱਥੇ ਮਰਜ਼ੀ ਦੇ ਦਿਓ, ਸਰਵਿਸ ਵੀ ਪਹੁੰਚਾਵਾਂਗੇ।
ਅੱਛਾ, ਮੈਨੂੰ ਯਾਰ ਉਧਰ ਹੀ ਫੋਨ ਆਉਂਦੇ ਸੀ।
ਨਹੀਂ, ਮੈਂ ਦੱਸਦਾ ਮੇਰਾ
ਨਹੀਂ, ਵਿਦ ਚਾਰਜ, ਵਿਦ ਚਾਰਜ ਵੀ ਆਪਣਾ ਟਰਾਂਸਪੋਰਟ ਦਾ ਖਰਚਾ ਵੀ ਲੈਣਾ ਵਿੱਚ।
ਉਹ ਤਾਂ ਭਾਜੀ ਐਕਸਟਰਾ
ਉਹ ਤਾਂ
ਹਾਂ,
ਉਹ ਤਾਂ ਪੈਣੀ ਪੈਣਾ,
ਹਾਂ,
ਉਹ ਤਾਂ ਪੈਣਾ ਹੀ ਪੈਣਾ।
ਉਹ ਤਾਂ ਉਹ ਨਹੀਂ ਅਲੱਗ।
ਉਹ ਤਾਂ ਪੈਣਾ ਹੀ, ਆਪਾਂ ਤਾਂ ਉਰੇ ਸੌਦਾ ਕਰ ਲੈਣਾ, ਖਰਚਾ ਤਾਂ ਉਹਨਾਂ ਬਾਰੇ ਪੈਣਾ ਬਈ ਇਹਦਾ।
ਨਹੀਂ, ਕਈ ਵਾਰੀ ਨਾ ਬੰਦੇ, ਕਈ ਵਾਰੀ ਬੰਦੇ ਐਂ ਸੋਚਦੇ ਆ ਵੀ ਪਤਾ ਨਹੀਂ ਇੰਨੇ ਖਰਚੇ 'ਚ ਵੀਡੀਓ ਬਣਾਉਂਦੇ ਆ।
ਨਹੀਂ ਨਹੀਂ ਨਹੀਂ, ਉਹ ਤਾਂ ਗੱਲਬਾਤ ਹੋ ਜਾਣੀ।
ਉਹ ਵੀ ਆਪਾਂ ਨੂੰ ਦੱਸਣਾ ਜ਼ਰੂਰੀ ਆ।
ਦੇਖੋ ਇਦਾਂ ਵਾ ਜੀ, ਜਿਵੇਂ ਮੰਨ ਲਓ ਕਿ ਨੇੜੇ ਤੇੜੇ ਹੋਇਆ, ਮੰਨ ਲਓ ਰੋਪੜ ਹੋ ਗਿਆ ਨੇੜੇ, ਜਿਵੇਂ ਉਹ ਆਪਾਂ ਉਨੇ ਕੁ ਦਾ ਹੋ ਜਾਂਦਾ।
ਹਾਂ
ਜਿਵੇਂ ਮੰਨ ਲਓ ਜਿਹ 'ਚ ਕਿਰਾਇਆ 500 ਰੁਪਏ ਲੱਗਣਾ, ਉਹਨਾਂ ਕੁ ਬੰਦਾ ਚੱਲ ਕਹਿੰਦਾ ਚੱਲ ਕੋਈ ਨਹੀਂ ਯਾਰ ਲੈ ਜਾ।
ਹਾਂ,
ਜਿਵੇਂ ਹੁਣ ਮਾਸੜ ਨੇ ਮੈਨੂੰ ਧੱਕੇ ਨਾਲ 1000 ਰੁਪਏ ਘੱਟ ਦੇ ਦਿੱਤਾ, ਉਹ ਉਹਨਾਂ ਕੁ 1000 ਰੁਪਏ ਕਿਰਾਇਆ ਦਾ ਪੈਣਾ ਸੀ, ਪਹਿਲਾਂ ਹੀ ਬੋਲ ਦਿੰਦੇ ਆਪਾਂ ਉੱਥੇ ਹੀ ਪਹੁੰਚਾ ਦਿੰਦੇ।
ਦੇਖ ਖੜ ਜਾ ਤੂੰ, ਭਾਸ਼ਣ ਕੇ ਜਾ 500 ਰੁਪਏ ਦਿਹਾੜੀ ਬੰਦਾ ਮਿਲਦਾ, ਇੱਕ ਸਾਡਾ ਵੀਡੀਓ ਬਣਾਉਂਦਾ, ਮੈਂ ਇੱਧਰ ਖੜਾ, ਇੱਕ ਮੇਰੇ ਪਿੱਛੇ ਖੜਾ ਬੰਦਾ, ਸਮਝ?
1500।
1500 ਰੁਪਏ ਬਣ ਗਿਆ, ਮੈਂ ਤਾਂ 1000 ਘੱਟ ਦਿੱਤਾ। ਮੈਂ ਠੰਡਾ ਨਹੀਂ ਬੁਲਾਇਆ ਹਲੇ, ਉਹ ਵੀ ਲਿਆ ਹੁਣ।
ਉਹ ਗਿਆ ਹੋਇਆ ਲੈਣ।
ਹਾਂ ਲਿਆਓ ਲਿਆਓ, ਠੀਕ ਹੈ।
ਹਾਂ ਬਾਈ ਨੇ ਜਿਹੜੀ ਹੈ ਮਾਸਟਰ,
ਬਾਕੀ ਬਾਈ ਦਿਖਾਉਂਦੇ ਆ। ਹਾਂ
ਭਾਜੀ ਤੁਸੀਂ ਨਹੀਂ,
ਜਿਹੜਾ ਬੰਦਾ ਦਿਹਾੜੀ ਤੇ ਛੱਡ ਕੇ ਆਇਆ।
ਹਾਂ ਹਾਂ, ਨਹੀਂ ਕੋਈ ਨਹੀਂ ਵੀ ਇਹਨੂੰ ਨਾ ਹੁਣ ਸਿੱਧਾ ਜਿਹਾ ਕਰਾ ਦੇ, ਅਸੀਂ ਟਰੈਕਟਰ ਮਗਰ ਪਾਈਏ, ਦੇਖ ਕੇ ਲੇਬਰ ਲੋਡ ਲਾ ਕੇ।
ਤੁਸੀਂ ਤਾਂ ਲੈਣ ਆਏ ਹੋ ਨਾ ਫਿਰ ਚੀਜ਼ ਬਸ ਇਹਨੂੰ ਕਰ।
ਨਿੰਮੇ, ਲਿਆ ਜੜ ਦੀ ਦਵਾਈ।
ਜਾੜ ਦੇ ਕਿੱਥੇ ਪੱਟੀ ਹੋਣੀ, ਉਹਨਾਂ ਡਾਕਟਰ ਹੈ ਨਹੀਂ ਤਾਂ।
ਹਾਂ,
ਫਿਰ ਉਹ ਕਹਿੰਦੇ ਵੇਟ ਕਰ, ਵੇਟ ਕਿੱਥੇ, ਉੱਥੇ ਡਾਕਟਰ ਆਉਂਦਾ, ਵੇਟ ਕਿਆ ਕਰਦਾ, ਆਉਂਦਾ ਕਿਹਦੇ ਨਾਲ ਫਿਰ ਮੈਂ।
ਚੱਲ ਕੱਲ੍ਹ ਨੂੰ ਤੈਨੂੰ ਲੈ ਜੂੰਗੇ ਹੁਣ।
ਨਹੀਂ, ਹੁਣ ਮੈਂ ਹਾਲੇ ਦਵਾਈ ਖਾ ਲਵਾਂ, ਇੰਨੇ ਜੜ ਕਿਹੜੇ ਦੁਖਦੀ ਆ ਹੁਣ।
ਹਾਂ।
ਜਦ ਉੱਥੇ ਤਾਂ ਪਤਾ ਕਿਆ 100 ਮਰੀਜ਼ ਆਉਂਦਾ ਏ, ਉਹ ਕਹਿੰਦੇ ਨੇ ਵੇਟ ਕਰ, ਬਸ ਉੱਥੇ ਹੈਰਾਨ ਹੁੰਦੇ ਆ, ਤੰਗ ਕਰਦੇ ਆ ਬੰਦੇ ਨੂੰ, ਹੈਰਾਨ ਕਰਦੇ ਆ।
ਹੂੰ।
ਚੱਜ ਨਾਲ ਦੇਖਦੇ ਨਹੀਂ।
ਆਹੋ।
ਇੱਕ ਮੇਰੇ ਸਾਹਮਣੇ ਤੀਵੀਂ ਦੀ ਜੜ ਪੱਟ ਕੇ ਜੜ, ਉਹ ਐਂ ਫੜੀ ਬੈਠੀ ਉਹ ਤਾਂ।
ਹਾਂ, ਮੈਂ ਕਿਤੇ ਐਂ ਕਹਿਣ ਲੱਗਾ ਵੀ ਚੀਮੀ ਦੀ ਜੜ ਪੜਤੀ।
ਨਹੀਂ ਨਹੀਂ, ਜੜ ਤੇ ਪੱਟਤੀ ਜੜ ਟੀਕੇ ਤੇ ਬਗੈਰ, ਉਹ ਐਂ ਫੜੀ ਬੈਠੀ, ਦੁੱਖ ਲੱਗੇ ਉਹਦੇ।
ਹੂੰ। ਅੱਛਾ, ਚੱਲ ਫਿਰ ਜਿੰਨੀ ਦੇਰ ਤੱਕ ਟਿਕੀ ਵੀ ਠੀਕ ਆ, ਨਹੀਂ ਫਿਰ ਜਿੱਦਣ ਦਰਦ ਹੋਣ ਲੱਗ ਗਿਆ ਫਿਰ ਤਾਂ ਉੱਦਣ ਕਰਾਉਣਾ ਹੀ ਕੰਮ।
ਹੋਰ ਤੇ ਡਾਕਟਰ ਹੈ ਨਹੀਂ ਤਾਂ ਫਿਰ ਡਾਕਟਰ ਆਇਆ ਨਹੀਂ ਤਾਂ। ਹਾਂ, ਦੇਖੂੰਗਾ ਫਿਰ ਹੁਣ ਮੈਂ ਮੁੰਡੇ ਨੂੰ ਵੀ ਕਰੂੰਗਾ ਫੋਨ।
ਹਾਂ, ਆਇਆ ਨਹੀਂ ਜਸਵੀਰ ਬਾਈ?
ਆ ਪਾਣੀ ਬਹੁਤ ਆ ਗਿਆ ਇੱਧਰ।
ਜਾਨਮਾਲ ਬਾਈ ਆਏ ਨਹੀਂ?
ਆਹ ਕੰਮਕਾਰ ਵਿੱਚ ਲੱਗਿਆ ਕੋਈ ਕੰਮਕਾਰ ਕਰਦਾ ਉਹ।
ਮੁੰਡਾ ਲੱਗਿਆ ਪਿਆ। ਹਾਂ, ਆਹ ਏ ਬਾਈ ਜਾਨ ਮਾਲ ਦਾ ਘਰ ਤੇ ਢਹਿ ਰਿਹਾ।
ਲੱਗਿਆ ਪਿਆ ਉਹਦਾ।
ਆ ਮੈਕ ਬੈਠਾ ਉੱਪਰ।
ਸਾਰਾ ਇਹ ਰੋੜਾ ਇੱਟਾਂ ਜੁਦੀਆਂ, ਰੋੜੇ ਜੁਦੇ ਕੱਢਤੇ।
ਆਹੋ ਫਿਰ ਨਿੰਮੇ, ਨਿਊਆਂ ਵਿੱਚ ਬਹੁਤ ਪੈਂਦਾ ਇੱਟ ਖਾਨਾ।
ਹਾਂ।
ਹੈਂ, ਜੇ ਹੁਣ ਤਾਂ ਵਧੀਆ ਸਾਫ਼ ਹੋ ਜੂਗੀਆਂ ਇਹਦੇ ਇੱਟਾਂ।
ਰੋੜੇ ਕੰਮ ਆ ਜਾਣੇ ਸਾਰੇ ਇਹਨਾਂ ਦੇ।
ਉਹ 2 ਲੱਖ ਦੀ ਇੱਟ ਤਾਂ ਨਿਊਆਂ ਵੇਲੇ ਦੱਬ ਹੋ ਜਾਂਦੀ ਆ।
ਮਿੱਟੀ ਵੀ ਖਾਸੀ ਪੈਣੀ ਆ ਉੱਥੇ ਹੁਣ।
ਹੈਂ?
ਮਲਬਾ ਜਿਹੜਾ ਜੇ ਮਾੜਾ ਮੋਟਾ ਚੱਕਣਾ, ਰੋੜੇ ਰੂੜੇ ਸਾਰੇ
ਨਹੀਂ, ਮੈਂ ਉਹਨੂੰ ਕਿਹਾ, ਮੈਂ ਮਲਬਾ ਉਰੇ ਨਾ ਪਾਈਂ, ਜੇ ਤਾਂ ਵਿੱਚ ਪਾ ਤਾ ਸਲਾਬ ਨਹੀਂ ਜਾਣੀ।
ਹਾਂ।
ਠੀਕ ਆ, ਮੈਂ ਵਿਹੜੇ ਮਾ ਪਾ ਲਈ।
ਹਾਂ।
ਵਿਹੜੇ ਮਾ ਠੀਕ ਆ।
ਉਹ ਵਿਹੜੇ 'ਚ ਰੱਖਣਾ ਇਹਨੇ ਹੁਣ।
ਹਾਂ, ਮੈਂ ਕਿਹਾ ਕਿਸੇ ਦੀ ਗਲਤੀ ਨਾ ਕਰ ਲਈ, ਕਿਸੇ ਦੀ ਗੱਲਾਂ ਮਾ ਆ ਕੇ।
ਹਾਂ।
ਨਿਊਆਂ ਨਾ ਵਿੱਚ ਪਾ ਲਈ।
ਹੋਰ।
ਸਲਾਬ ਨਹੀਂ ਸਲੀ ਜਾਂਦੀ ਹੈਗੀ। ਇਹ ਨਾ ਜਿਹੜਾ ਪਲਾਸਟਰ ਦਾ ਮਸਾਲਾ ਜਿਹਾ ਨਾ, ਗਿੱਲ ਬਹੁਤ ਫੜਦਾ ਇਹ।
ਹੋਰ, ਸਲਾਬ ਸਭ ਕੋ।
ਚੱਲ ਠੀਕ ਆ ਨਿੰਮੇ।
ਚੰਗਾ।
ਗੁਰਸਿਫਤ। ਵਾਹਿਗੁਰੂ। ਗੁਰਸਿਫਤ, ਗੁਰਸਿਫਤ, ਆ ਜਾ। ਓ ਗੁਰਸਿਫਤ, ਹੈ ਤੇਰੇ ਭੰਗੜਾ ਪਾ ਦੇ, ਭੰਗੜਾ। ਭੰਗੜਾ ਪਾ ਦੇ। ਸਤਿ ਸ਼੍ਰੀ ਅਕਾਲ ਬੁਲਾ ਦੇ ਗੁਰਸਿਫਤ। ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਆਹ ਦੇਖੋ ਬਾਈ, ਹਿਮਾਚਲ ਮਾ ਇੰਨਾ ਮੀਂਹ ਪਿਆ ਨਾ, ਨਦੀ ਆ ਗਈ ਇੱਧਰ। ਆਪਾਂ ਖੜ੍ਹੇ ਆ ਪੜੌਲ ਪਿੰਡ ਕੋਲ, ਨਿਊ ਚੰਡੀਗੜ੍ਹ ਮਾ। ਇਹ ਬਾਈ, ਇਹੀ ਨਦੀ ਬਾਈ ਸਾਡੇ ਪਿੰਡ ਨੂੰ ਨਿਕਲਦੀ ਆ। ਆਹ ਦੇਖੋ, ਆਪਾਂ ਖੜ੍ਹੇ ਆ ਨਿਊ ਚੰਡੀਗੜ੍ਹ। ਬਾਈ, ਹੁਣ ਵੀ ਮੀਂਹ ਪੈ ਰਿਹਾ, ਪਹਾੜਾਂ ਵਿੱਚ ਤਾਂ ਬਹੁਤ ਮੀਂਹ ਪੈ ਰਿਹਾ। ਤੁਹਾਨੂੰ ਦਿਖਾਉਂਦਾ ਮੈਂ। ਉਹ ਉਹਦੇ ਧੁੰਦਲਾ ਧੁੰਦਲਾ ਹੋਇਆ ਪਿਆ, ਸਾਰਾ ਮੀਂਹ ਪੈ ਰਿਹਾ ਬਾਈ। ਲੋ ਬਾਈ, ਇੱਕ ਵੀਰ ਆਪਣਾ ਮੋਹਾਲੀ ਤੋਂ, ਗੁਰਮੀਤ ਸਿੰਘ ਲੰਬੜਦਾਰ, ਪਿੰਡ ਟੰਗੋਰੀ, ਜ਼ਿਲ੍ਹਾ ਮੋਹਾਲੀ। ਬਾਈ, ਉਹ ਕਹਿੰਦਾ ਵੀ ਬਿੰਦਰ ਦਾ ਘਰ ਦਿਖਾਓ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਆ ਹਾਲ ਆ ਬਿੰਦਰ?
ਵਧੀਆ ਜੀ।
ਉਹ ਬਾਈ ਕਹਿੰਦਾ ਬਿੰਦਰ ਦਾ ਘਰ ਦਿਖਾਈਂ। ਮੈਂ ਕਿਹਾ ਬਿੰਦਰ ਮੇਰਾ ਗਵਾਂਢੀ ਹੋਆ, ਬਸ ਸਾਡੀ ਆ ਜੀਰੀ ਪੈਂਦੀ ਗੱਭੇ। ਆ ਬਾਈ, ਹਾਂ, ਆ ਬਿੰਦਰ ਦਾ ਘਰ ਆ, ਆਹ ਆਪਣੀ ਇੱਧਰ ਜੀਰੀ ਆ, ਆ ਵੀਰੇ ਆਪਣਾ ਘਰ ਆ। ਉਹ ਜਾਨ ਮਾਲ ਦਾ ਗਵਾਂਢੀ ਹੋਣਾ ਬਿੰਦਰ। ਹੋਰ ਬਿੰਦਰ?
ਬਸ ਵਧੀਆ ਜੀ।
ਹਾਂ, ਦੁਕਾਨ ਵਧਾ ਆਇਆ?
ਨਹੀਂ।
ਹਾਂ।
ਉਹ ਘਰ ਰਿਸ਼ਤੇਦਾਰਾਂ ਨੇ ਆਉਣਾ ਤਾਂ।
ਅੱਛਾ, ਅੱਛਾ।
ਫੜਾਉਣ ਆਇਆ ਤਾਂ।
ਠੀਕ ਆ।
ਹਾਂ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਜੀ। ਬਾਕੀ ਬਾਈ ਬੈਠੇ ਆ, ਮੋਟਰ 'ਤੇ ਬੈਠੇ ਆ, ਮੀਂਹ ਵਾਲੇ ਨੇ ਤੰਗ ਕਰੇ ਵੇ ਆ, ਮੀਂਹ ਬਹੁਤ ਪਈ ਜਾਂਦਾ।
ਰੋਜ਼।
ਘੜੀ ਚ ਉਤਰੇ ਆਉਂਦਾ।
ਹਾਂ ਜੀ, ਜੀ।
ਹਾਂ, ਸਵੇਰ ਦਾ ਦੇਖ ਲੈ ਵੀ ਕੋਈ ਕੰਮ ਨਹੀਂ ਕਰਨ ਦਿੱਤਾ ਹੈਗਾ। ਭੂਰ ਜੀ ਜਿੱਕਣਾ ਨਾ ਧੁੰਦ ਜੀ ਪੈਂਦੀ ਹੁੰਦੀ ਹੈ, ਧੁੰਦ ਵਾਲਾ ਸਿਸਟਮ ਹੋਇਆ ਪਿਆ, ਨਾ ਜ਼ਿਆਦਾ ਮੀਂਹ ਪੈਂਦਾ ਹੀ ਹੈ।
ਦੇਖਣਾ ਜਾਂ ਹੇਮਕੁੰਟ ਸਾਹਿਬ ਜਾਇਆ ਕਰਦੇ ਤੇ ਨਾ, ਜਦੇ ਬਸ ਹਵਾ ਜੀ ਗਏ।
ਹਾਂ। ਉਹ ਇੱਥੇ ਦੇਖ ਕੇ ਆਏ, ਹੇਮਕੁੰਟ ਸਾਹਿਬ ਗਏ ਇੱਧਰ ਅਸੀਂ ਇੱਕ ਦੋ ਕੁ ਵਾਰ ਨੈਣਾ ਦੇਵੀ ਜਾ ਕੇ ਆਏ ਆ, ਉੱਥੇ ਬੱਦਲਾਂ ਦੇ ਵਿੱਚ ਫਸ ਜਾਂਦੇ ਤੇ। ਉਹ ਕੰਮ ਹੋਇਆ ਵਾ ਸਾਡੇ ਕੰਨੀ। ਹੁਣ ਕੱਲ੍ਹ ਮੀਂਹ ਪਿਆ, ਅੱਧਾ ਘੰਟਾ ਜਿਹੜਾ ਪਾਉਣਾ ਪਿਆ, ਪੈ ਲਿਆ ਜ਼ੋਰ।
ਸੋਹਣਾ ਪਿਆ ਹੁਣ, ਠੀਕ।
ਉਹਦੇ ਬਾਅਦ ਸਾਰਾ ਦਿਨ ਨਿਖਰਿਆ।
ਹਵਾ ਵੀ ਨਹੀਂ ਆਈ ਹੈਗੀ।
ਜਿਹੜਾ ਦਿਹਾੜੀਦਾਰ ਬੰਦਾ ਹੈ, ਉਹਦੀ ਦਿਹਾੜੀ ਮਰ ਜਾਂਦੀ ਆ।
ਹਾਂ। ਦਿਹਾੜੀ ਮਰ
ਅੱਧਾ ਘੰਟਾ ਭੂਰ ਪੈ ਜਾਂਦੀ ਆ, ਜਾਨੂੰ ਅਗਲਾ ਕਹਿੰਦਾ ਅੱਜ ਤਾਂ 9 ਵੱਜ ਗਏ ਯਾਰ, ਹੁਣ ਕਿਹੜਾ ਦਿਹਾੜੀ ਦਾ ਟਾਈਮ ਆ।
ਦਿਹਾੜੀ ਵਾਲੇ ਦੀ ਦਿਹਾੜੀ ਮਰ ਗਈ।
ਉਹ ਸਿਸਟਮ ਨੂੰ ਛੱਡ, ਸਾਡਾ ਹੁਣ ਆਪਣਾ ਇੱਧਰ ਜੀਰੀ ਵਾਲਾ ਸਿਸਟਮ ਹੈ।
ਹੂੰ।
ਜਿਹੜੀ ਆਹ ਤੂੰ ਭੂਰ ਜੀ ਪਈ ਹੈ ਨਾ, ਇਹਦੇ ਗੱਲ ਇੱਕ ਹੋਰ ਬਿਮਾਰੀ ਹੈ ਕਿ ਘੋੜਾ ਜਿਹਾ ਲੱਗ ਗਿਆ ਫਿਰ ਧਾਨਾਂ 'ਚ, ਚਿੱਟਾ ਚਿੱਟਾ ਜਿਹਾ।
ਹਾਂ। ਹਾਂ।
ਲੰਬਾ ਜਿਹਾ।
ਹੈਗਾ।
ਉਹ ਇਸ ਹਿਸਾਬ ਤੇ ਚੱਲਦਾ ਉਹ ਵੀ।
ਮੈਂ ਵੀ ਜਾ ਕੇ, ਮੈਂ ਕੱਲ ਗਿਆ ਤਾਂ 15-18 ਦਿਨ ਬਾਅਦ, ਉਹ ਖਾਦੇ ਲਾਗ ਲਾਗ ਸਾਲਾ ਤੋਤਾ ਜੋੜੇ ਬਹੁਤ ਘੋੜਾ ਜਿਹਾ।
ਹਾਂ। ਤੋਤਾ ਜਿਹਾ, ਘੋੜਾ ਜਿਹਾ।
ਘੋੜਾ ਜਿਹਾ, ਹਾਂ, ਹੋ ਗਿਆ।
ਇਹਦੀ ਬਿਮਾਰੀ ਫੇਰ ਚੱਲਦੀ ਗਾਹਾਂ।
ਹਾਂ
ਕੱਲ੍ਹ ਨੂੰ ਫਿਰ ਕਰ ਦਿੰਦੇ ਸਪਰੇਅ ਕੱਲ ਜਾ ਕੇ।
ਇਹ ਜਿਹੜੇ ਇੱਧਰ ਉੱਧਰ ਬੈਠਦਾ, ਇਸ ਤੋਂ ਉੱਤੇ ਜਿਹਾ ਦੇਖਿਆ, ਗੰਨੇ ਪਰ ਵੀ ਦੇਖਿਆ, ਜਾਂ ਗੰਨੇ ਦੇ ਆਗਾਂ ਦੇ ਥੱਲੇ ਬਹੁਤ ਬਹਿ ਜਾਂਦਾ, ਸੁਕਾ ਦਿੰਦਾ, ਇਹ ਵੀ ਰੱਖ ਲਓ।
ਹਾਂ। ਮਾਸੜ, ਗੰਨੇ ਹੀ ਆ ਨਾਲ ਜੀਰੀ ਦੇ ਮੇਰੇ।
ਹਾਂ,
ਬਸ ਫਿਰ ਉਹਨੂੰ ਮੈਂ ਗੰਨੇ।
ਦਵੱਲੀ ਗੰਨਾ ਏ।
ਗੰਨੇ ਕਰਕੇ ਹੀ
ਬਸ ਬਸ।
ਤੇਰੀ ਠੀਕ ਹੈ ਤੇਰੀ ਗੱਲ, ਦਵੱਲੀ ਗੰਨਾ।
ਜ਼ਿਆਦਾ ਹੋ ਗਿਆ।
ਹਾਂ, ਗੰਨੇ ਵੀ ਮਾਂ ਇਹਦਾ
ਗੰਨੇ ਪਰ
ਯਾਰ ਗੰਨੇ ਦੇ ਆਗ ਖਤਮ ਕਰ ਦਿੰਦਾ ਇਹ।
ਗੰਨੇ ਨੂੰ ਵੀ ਨਹੀਂ ਛੱਡਦਾ। ਹਾਂ।
ਪਤਾ ਕੀ ਕਰਦਾ ਮਾਸੜ, ਜਾਂ ਜੀਰੀ ਪਰ ਸਪਰੇਅ ਹੋ ਗਈ, ਗੰਨੇ ਪਰ ਆ ਗਿਆ ਉੜ ਕੇ।
ਹਾਂ, ਗੰਨੇ ਪਰ ਆ ਕੇ।
ਜਾਂ ਉਹਦੀ ਡੋਜ਼ ਘਟ ਗਈ, ਉਹ ਫੇਰ ਆ ਗਿਆ। ਜਦ ਤੱਕ ਪੱਕਦੀ ਨੀ ਨਾ, ਜਦ ਤੱਕ ਜ਼ਿਮੀਂਦਾਰ ਨੂੰ ਤੰਗੇ ਕਰਨਾ।
ਹਾਂ, ਇਹਦੇ ਗੱਲ ਬਿਮਾਰੀ ਇਹਦੇ ਜ਼ਿਆਦਾ ਇੱਕ ਇਹੋ ਜਿਹੀ ਸਲਾਹ ਵਿੱਚ ਜਿਹੜੀ ਸੀ ਫਲੈਟ ਆਰ ਨਾ
ਪੰਗੇ ਕਰਨਾ।
ਹਾਂ।
ਇਹ ਜਨਮ ਹੁੰਦਾ ਇਹਨਾਂ ਦਾ।
ਤੇਲਾ ਇੱਥੇ ਹੀ ਵੱਧਦਾ।
ਹਾਂ।
ਹਾਂ,
ਹਾਂ, ਇਹ ਆਹੇ ਜੀ ਜਨਮੇ ਹੈ।
ਹਾਂ।
ਆ ਜਿਹੜਾ ਘੋੜਾ ਜਿਹਾ ਇਹ ਇਹਦੇ ਨਾਲ ਵੱਧ ਨੁਕਸਾਨ ਕਰਦਾ।
ਹੋਰ ਇਹਦਾ ਛਾਲਾ ਮਾਰਦਾ ਫਿਰ।
ਹਾਂ,
ਅਜੇ ਤਾਂ ਅਸੀਂ ਪਾਣੀ ਨਹੀਂ ਲਾਇਆ ਹੈਗਾ, ਪਾਣੀ ਤਾਂ ਹੀ ਨਹੀਂ ਲਾਉਂਦੇ ਹੈਗੇ ਵੀ ਉਹ ਰਹੇ ਪਾਣੀ ਘਟਿਆ
ਨਹੀਂ ਨਹੀਂ, ਪਾਣੀ ਦੀ ਲੋੜ ਨਹੀਂ।
ਪਾਣੀ ਤਾਂ ਹੁਣ ਲੋੜ ਨਹੀਂ, ਹਰੋਜ਼ ਹੀ ਤਕਰੀਬਨ ਹਰੋਜ਼ ਹੀ ਮੀਂਹ ਪੈਂਦਾ।
ਜਾਂਦਾ ਰੋਜ਼ ਰੋਜ਼।
ਵੀ ਅੱਜ ਵੀ ਦੇ ਲੈ ਸਵੇਰ ਦੀ ਕਣਮਣ ਕਾਣੇ ਜੀ ਹੋਏ ਰਹੇ, ਸਲਾਬ ਤਾਂ ਕਰੀ ਵੀ ਉਹਨੇ।
ਹਾਂ।
ਜੇ ਮੀਂਹ ਪਿਆ ਨਹੀਂ, ਪਰ ਮੈਨੂੰ ਲੱਗਦਾ ਜਿਹੜੇ ਹਿਸਾਬ ਦਾ ਵੱਟ ਹੈ ਹੁਣ ਨਾ, ਇੱਕ ਉੱਥੇ ਅਸੀਂ ਨੇਤਰਾਂ ਦੇ ਬੈਠੇ ਤੇ
ਹਾਂ
ਹੂੰ।
ਉੱਥੇ ਗਰਮੀ ਲੱਗਦੀ ਸੀ, ਪੱਖੇ ਲਾਉਣੇ ਪੈਂਦੇ ਤੇ ਉਰੇ ਜਾਨੀ ਹਵਾ ਸਾਹ ਜਿਹਾ ਹੋਈ ਜਾਂਦਾ, ਠੰਡਾ ਜਿਹਾ ਚਾਰੇ ਪਾਸੇ ਖੁੱਲਾ ਜਿਹਾ।
ਹਾਂ ਹਾਂ, ਇਹਨਾਂ ਹਵਾ ਠੰਡੀ ਹਵਾ, ਠੰਡੀ ਹਵਾ ਹੁੰਦੀ ਹੈ।
ਉਰੇ ਮਾਸੜ ਆਹ ਆਕਸੀਜਨ ਛੱਡਦੇ ਆ।
ਹਾਂ, ਯਾਨੀ ਉਰੇ
ਆਹ ਦਰਖਤ
ਦਰਖਤਾਂ ਦਾ ਬਹੁਤ ਫਰਕ ਆ।
ਮਾਹੌਲ ਹੈਗਾ ਫਰਕ, ਮਾਹੌਲ ਦਾ ਲੱਗ ਜਾ ਫਰਕ ਜਾ।
ਬਹੁਤ ਫਰਕ ਆ। ਹਾਂ।
ਮੈਂ ਇੱਥੇ ਆ ਕੇ ਪੇਜ ਦਾ ਇੱਥੇ ਮੈਨੂੰ ਨੀਂਦ ਆ ਗਈ, ਪਰ ਫੋਨ ਆਈ ਜਾਂਦੇ ਵਿੱਚ ਹੁਣ
ਉਰੇ ਹਾਂ।
ਹੁਣ ਪੱਖਿਆਂ ਦੀ ਹਵਾ ਬਣਾ ਕੇ ਆਉਣੀ ਹੈ, ਇਹ ਕੁਦਰਤ ਵੱਲੋਂ ਜਿਹੜੀ
ਕਈ ਵੀ ਰੂਟੋ ਬਾਰੇ ਮੀਟਰ ਬਾਰੇ। ਹਾਂ
ਕੁਦਰਤੀ ਹੈ ਤਾਂ।
ਹਵਾ ਹੈ।
ਹਜੇ ਥੋੜੀ ਜਿਹੀ ਜੀਰੇ ਜੂਰੀਆਂ ਬੜੀਆਂ ਹੋ ਗਈਆਂ ਕਰਕੇ ਹਵਾ ਰੁਕ ਗਈ।
ਹਾਂ।
ਹਾਂ।
ਆਹ ਚੀਜ਼ ਜਿਹੜੀ ਹੋ ਗਈ।
ਹਾਂ, ਹੁਣ ਆਪਾਂ ਰੂਟਾਵੀਟਰ ਤੋਂ ਆ ਕੇ ਤੇ ਬਾਈ ਨੂੰ ਹੁਣ ਉੱਥੇ ਉਹਨੇ ਚਲੋ ਨੰਬਰ ਦੱਸਿਆ ਵਿੱਚ ਉਹਨਾਂ ਸੋਲਰ ਸਿਸਟਮ ਬਾਰੇ ਦੱਸਿਆ ਵੀ ਅਸੀਂ ਇਹ ਵੀ ਕਰਦੇ ਆ।
ਹੂੰ। ਹੂੰ।
ਅੱਜ ਬਾਈ ਦਾ ਮੈਨੂੰ ਉੱਥੇ ਸਰਦੂਲਗੜ੍ਹ ਤੇ ਫੋਨ ਆਇਆ ਦਾ, ਕਹਿੰਦਾ ਵੀ ਮਾਸੜ ਅਸੀਂ ਲਾਉਣੀ ਆ, ਵੀ ਜ਼ਮੀਨ ਹੈ ਸਾਡੇ ਕੋਲ ਵੱਧ, ਮੋਟਰਾਂ ਤਾਂ ਹੈਗੀਆਂ ਤਿੰਨ ਲੱਗੀਆਂ।
ਅੱਛਾ। ਹੂੰ।
ਮੈਂ ਕਹਿੰਦਾ ਪਾਣੀ ਨਹੀਂ ਪੂਰਾ ਹੁੰਦਾ, ਇੱਕ ਮੇਰਾ ਤੇਲ ਕਹਿੰਦਾ ਬਹੁਤ ਮਚਿਆ, ਯਾਨੀ ਉਹਨੇ ਮਚਿਆ ਕਿਹਾ, ਆਪਾਂ ਤਾਂ ਕਹਿੰਦੇ ਸਾਡਾ ਤੇਲ ਲੱਗਿਆ ਆਪਣੀ
ਹਾਂ। ਮੱਚੇ ਕਹਿੰਦੇ ਆ, ਮੱਚੇ ਕਹਿੰਦੇ
ਉਹ
ਹਾਂ ਭਾਸ਼ਾ ਜਾਨੀ ਥੋੜਾ ਜਿਹਾ ਫਰਕ ਹੈ।
ਮਤਲਬ।
ਬੋਲੀਆਂ ਦਾ ਫਰਕ ਆ ਗਿਆ।
ਕਹਿੰਦਾ ਵੀ ਸੋਲਰ ਸਿਸਟਮ ਵਾਲਾ ਅਸੀਂ ਮੋਟਰ ਲਾਉਣੀ ਆ, 7.5 ਦੀ ਲਾਉਣੀ ਆ।
ਹੂੰ।
ਮਹਾਂ ਦੇਖ ਬਾਈ, ਉਹ ਨੰਬਰ ਦਿੱਤਾ ਹੋਇਆ, ਕਹਿੰਦਾ ਮੈਂ ਕਰਿਆ ਤਾਂ ਚੱਕਿਆ ਹੋਣਾ। ਮਹਾਂ ਚੱਲ ਮੈਂ ਕਹਿ ਦਿੰਦਾ ਫੇਰ ਵੀ ਪਹਿਲਾਂ ਗੱਲਬਾਤ ਤੁਸੀਂ ਆਪ ਕਰੋ, ਕੋਈ ਵੀ ਚੀਜ਼ ਲੈਣੀ ਹੈ, ਕਿ ਸੁਪਰ ਸੀਡਰ ਲੈਣਾ ਕਿਸੇ ਨੇ, ਕੁਝ ਵੀ ਲੈਣਾ, ਰੂਟਾਵੀਟਰ ਲੈਣਾ,
ਹੂੰ। ਹਾਂ। ਹੂੰ।
ਹਾਂ
ਸੋਲਰ ਵਾਲਾ ਲਾਉਣਾ, ਪਹਿਲਾਂ ਤੁਸੀਂ ਆਪ ਗੱਲ ਕਰੋ, ਰੇਟ ਪੁੱਛੋ ਅਗਲੇ ਨੂੰ, ਜਿੱਥੇ ਤੱਕ ਦਬਦਾ ਦਬਾ ਲਓ ਭਾਈ,
ਹੂੰ। ਹਾਂ। ਹਾਂ।
ਹੂੰ।
ਫੇਰ ਸਾਡੇ ਨਾਲ ਗੱਲ ਕਰਿਓ। ਫੇਰ ਮਹਾਂ ਦੀ ਗੱਲ ਕਹਿੰਦੇ ਵੀ ਚੰਗੇ ਲੱਗਦੇ ਆ, ਚੱਲ ਮਾੜਾ ਮੋਟਾ ਜਿਹੜਾ 5-4 ਹਜ਼ਾਰ ਘਟਾਉਣਾ ਘਟਾ ਦੂੰਗੇ।
ਹਾਂ। ਹੂੰ।
ਘਟਾ ਦੂੰਗਾ।
ਜੇ ਹੁਣ ਅਸੀਂ ਉਹ ਰੇਟ ਕਰ ਲਿਆ, ਫੇਰ ਬਾਅਦ ਚ ਨਹੀਂ ਸਵਾਦ ਆਉਂਦਾ ਮਾਂ ਸਾਨੂੰ ਘਟਾਉਣ ਦਾ
ਸਵਾਦ ਨਹੀਂ ਆਉਂਦਾ।
ਠੀਕ ਹੈ।
ਵੀ, ਫੇਰ ਸਾਨੂੰ ਤਾਂ ਦੋਏ ਤਰ੍ਹਾਂ ਦੇਖਣੀਆਂ ਪੈਂਦੀਆਂ ਦਵੱਲੇ।
ਹਾਂ, ਆਪਣਾ ਸਿੱਧੀ ਗੱਲ ਕਰ ਲਓ।
ਸਿੱਧੀ ਕਰ ਲਓ।
ਹਾਂ ਹਾਂ
ਵੀ ਤੁਹਾਨੂੰ ਕਿਆ ਕਹਿੰਦਾ, ਅਸੀਂ ਕਿਆ ਕਰਾਂਗੇ।
ਹਾਂ, ਹੁਣ ਆ ਬਾਈ ਦਾ ਰੂਟਾਵੀਟਰ ਤੇਰੇ ਸਾਹਮਣੇ ਦਵਾਏ ਆ, ਚੱਲ ਕਰ ਲਿਆ। ਉਹ ਵੀ ਭਾਈ ਸਾਡਾ ਦੁਕਾਨ ਵਾਲਾ ਹੀ ਮਾਣ ਤਾਣ ਰੱਖਦਾ ਹੈ ਵੀ ਅਸੀਂ ਭਾਈ ਸਾਰਿਆਂ ਦਾ ਬਰਾਬਰ ਕਰਦੇ ਆ। ਵੀ ਜੇ ਕਿਸੇ ਨੇ ਕੋਈ ਚੀਜ਼ ਲੈਣੀ ਆ ਬਾਈ, ਰੂਟਾਵੀਟਰ ਲੈਣਾ, ਕੁਝ ਵੀ ਲੈਣਾ, ਤਾਂ ਬਾਈ ਦਾ ਨੰਬਰ ਅਸੀਂ ਦਿੱਤਾ ਵੀਡੀਓ ਦੇ ਵਿੱਚ, ਵੀ ਜਿਹੜੀ ਭਾਈ ਵੀ ਅਸੀਂ ਉਹਦੇ ਤੇ ਸੰਪਰਕ ਕਰ ਲਿਓ, ਜਿਹੜੀ ਚੀਜ਼ ਫੇਰ ਸਾਡੇ ਗੱਲ ਕਰਿਓ ਵੀ ਜੇ ਕਿਤੇ ਅੜਦਾ ਦੇਖਿਆ ਕੰਮ।
ਹਾਂ।
ਹੂੰ।
ਦਵਾ ਦਾਂਗੇ ਅਸੀਂ, ਚੀਜ਼ ਮਿਲ ਜਾਊਗੀ ਤੁਹਾਨੂੰ, ਇਹ ਨਹੀਂ ਹੈਗਾ ਵੀ ਇੱਕ ਜਸਵੰਤ ਵਾਲਾ ਉਹਦੇ ਕੋਲ, ਇੱਕ ਲੈਂਡ ਫੋਰਸ ਵਾਲਿਆਂ ਦਾ।
ਚੀਜ਼ ਤਾਂ ਮਿਲ ਜੂਗੀ।
ਬਾਕੀ ਫੋਨ 'ਤੇ ਗੱਲ ਕਰ ਲਓ ਹੋਰ ਵੀ।
ਕਿਰਪਾਨਾਂ ਦੇ ਵੀ ਉਹ ਤਾਂ ਕਹਿੰਦਾ ਆਲ ਇੰਡੀਆ ਸਰਵਿਸ ਆ ਮੇਰੀ ਕਹਿੰਦਾ।
ਹਾਂ, ਆਲ ਇੰਡੀਆ ਸਰਵਿਸ ਹੈ ਕਹਿੰਦਾ।
ਕਹਿੰਦਾ ਜਿੰਨੀ ਦੂਰ ਹੈ ਉਨਾ ਟਰਾਂਸਪੋਰਟ ਦਾ ਜ਼ਿਆਦਾ ਖਰਚਾ ਬਸ।
ਵੀ ਉਹ ਤਾਂ ਫਿਰ ਯਾਰ ਆਪਾਂ ਨੂੰ ਵੀ ਦਿਖਦਾ
ਉਹ ਤਾਂ ਹਾਂ
ਉਹ ਤਾਂ ਪੈਣਾ ਹੀ ਆ ਫਿਰ ਜੀ ਪੇ।
ਵੀ ਜਿਹੜੀ ਚੀਜ਼ ਜਾਣੀ ਉਹਦਾ ਕਿਰਾਇਆ ਤਾਂ ਲੱਗਣਾ ਹੀ ਹੈ।
ਹਾਂ, ਉਹੀ ਉਹ ਕਹਿ ਰਹੇ ਆ ਨਾ ਵੀ ਉਹ ਤਾਂ ਵਿਦ ਚਾਰਜ ਲੈਣਾ ਉਹਨੇ।
ਹਾਂ, ਵਿਦ ਚਾਰਜ ਲੈਣਾ।
ਹਾਂ
ਫਿਰ ਹੁਣ ਅਸੀਂ ਇੱਥੇ ਪਹਿਲਾਂ ਸੌਦੇ 'ਚ ਘਸਾ ਦਈਏ ਉਹਨੂੰ, ਫਿਰ ਅਸੀਂ ਕਹੀਂ ਵੀ ਛੱਡ ਗਿਆ, ਫਿਰ ਬਣਦੀ ਨਹੀਂ ਹੈਗੀ।
ਹਾਂ
ਸਵਾਦ ਨਹੀਂ ਆਉਂਦਾ, ਫੇਰ ਨਹੀਂ ਗੱਲ ਬਣਦੀ।
ਹਾਂ
ਹਾਂ, ਅਗਲੇ ਨੇ ਵੀ ਵਿੱਚ ਦੇ ਹੁਣ ਦੇਖਣਾ ਬਹੁਤ ਖੰਡਾਰਾ ਖੰਡਾਇਆ ਉਹਦਾ ਵੀ,
ਹਾਂ,
ਹਾਂ।
ਵੀ ਬਹੁਤ ਦੂਰ ਦੂਰ ਤੱਕ ਉਹ ਹੈ ਵੀ ਇੱਕਣਾ ਚੱਲੀ ਜਾਂਦਾ। ਬਾਕੀ ਅੱਜ ਧਾਨਾ ਕਿ ਨਹੀਂ
ਉਹਨੂੰ ਮਾਸਟਰ ਹੁਣ ਬੜੀ ਬੜੀ ਵਰਕਸ਼ਾਪ ਬਣਾ ਲੈਣੀ ਚਾਹੀਦੀ ਨਾ
ਹੈ
ਬਣਾਉਂਗਾ ਕਹਿੰਦਾ ਹੁਣ ਯਾਰ ਬਣਾਉਂਗਾ, ਵੱਧਦਾ ਜਾਂਦਾ
ਹੈ, ਹੌਲੀ ਹੌਲੀ।
ਚੱਲਦਾ ਕਹਿੰਦਾ ਕੰਮ ਸਰਵਿਸ ਵਾਲੀ।
ਹੈ ਤਾਂ ਹੋਈ ਆ ਮਾਸਟਰ, ਜਿਹੜੇ ਮਰਕੀਸੀ ਰਹਿੰਦੇ ਆ ਜਦੋਂ।
ਯਾਰ। ਪਹਿਲਾਂ ਇੱਕੇ ਦਾ ਉਹਦੇ।
ਹਾਂ ਹਾਂ, ਗਿਆਨੀ ਜਾ।
ਹਾਂ, ਉਹੀ
ਹਾਂ, ਉਹੀ ਉਹੀ
ਹਾਂ
ਗਿਆਨੀ ਆ ਮਧਰਾ ਦਾ ਮੁੰਡਾ
ਉਹੀ।
ਹਾਂ,
ਹਾਂ ਹਾਂ
ਵੀ ਉਹਦੇ ਕੋਲ ਜਾ ਕੇ
ਸਰਵਿਸ ਬਹੁਤ ਤੇਜ਼ ਹੈ ਨਾ ਉਹਦੀ।
ਹਾਂ
ਸਰਵਿਸ ਤਾਂ ਤੇਜ਼ ਹੈ। ਕੱਲ ਮੈਂ ਕਹਿੰਦਾ ਵੀ ਅੰਤ ਨਹੀਂ ਇੰਨਾ ਸਮਾਨ ਆਇਆ ਵਾ ਔਰ ਸਾਰੇ ਜਾਣੇ ਤੇ ਉਹਦੇ ਲਈ ਸੁਪਰ
ਹੂੰ, ਹਾਂ ਸਾਰੀ
ਵਿੰਗੇ ਟੇਢੇ ਕਰਕੇ ਖੋਲੇ ਹੋਏ ਤੇ ਸਾਰੇ ਚੜਾ ਦੇਣੇ ਤੇ ਬਸ ਉਹਨਾਂ ਨੇ।
ਜਗ੍ਹਾ ਦੀ ਕਮੀ ਆ।
ਚੜਾ ਦੇਣੇ ਕਹਿੰਦਾ ਅੱਜ। ਹਾਂ, ਡਿਲੀਵਰੀਆਂ ਕਹਿੰਦਾ ਸਾਰਿਆਂ ਦੀ ਨੇ।
ਰੂਟਾਵੇਟਰ ਰੂਟਾਵੇਟਰ ਚੜਾਇਆ ਹੋਇਆ ਬਾਈ, ਜਗ੍ਹਾ ਦੀ ਕਮੀ ਕਰੀਏ ਕਿਆ ਕਹਿੰਦਾ।
ਹਾਂ, ਆ ਸਕੰਜੇ ਲਿਆਂਦਾ ਵਾ, ਰੂਟਾਵੀਟਰ ਟਿਕਾਇਆ ਪਿਆ।
ਹਾਂ ਹਾਂ
ਮਹਾ ਇਹ ਸੰਤ ਕਿਹੜਾ ਖੜਾਇਆ ਪਤਾ ਇਹ ਜਿਹਾ ਉੱਚਾ ਨੀਵਾਂ, ਕਹਿੰਦਾ ਇਹ ਤਾਂ ਦੋ ਹੈ, ਮਲਚਰ ਹੈ ਕਹਿੰਦਾ, ਮਲਚਰ ਨੂੰ
ਮਾਸੜ
ਬਸ।
ਮਲਚਰ ਖੜਾਇਆ ਵਾ।
ਦੁਬਈ ਦੇ ਵਿੱਚ ਕਮਰਿਆਂ ਵਿੱਚ ਨਾ ਇਹ ਮੰਜੇ ਮੰਜਾ ਚੜਾਇਆ ਪਿਆ, ਚਿਣੇ ਪਏ ਆ, ਜਿਵੇਂ
ਹਾਂ ਹਾਂ
ਹਾਂ
ਪਿਆਜ਼ ਨਹੀਂ ਰੱਖੇ ਹੁੰਦੇ,
ਹਾਂ।
ਹਾਂ ਹਾਂ ਹਾਂ, ਪੌੜੀਆਂ ਲਾਈਆਂ ਹੋਈਆਂ।
ਟੋਕਰੀ ਬਣਾਈ ਹੁੰਦੀ ਉੱਕਣਾ ਬਣੇ ਪਏ ਆ। ਤੇ ਬਾਈ ਨੂੰ ਪਤਾ ਹੋਊ ਜਿਹੜੇ ਦੁਬਈ ਵਾਲੇ ਮਾੜਾ ਮੋਟਾ ਦੇਖਦੇ ਆਪਣੀ ਵੀਡੀਓ।
ਹਾਂ, ਬਾਈ ਦੇਖਦਾ ਇੱਕ ਦੱਸਦਾ ਤਾਂ ਬਾਈ ਦਾ ਕਮੈਂਟ ਹੋਇਆ ਤਾਂ ਕਹਿੰਦਾ ਮੈਂ ਵੀ ਡਰਾਈਵਰ ਹੈ ਦੁਬਈ ਦੇ ਵਿੱਚ, ਵੀ ਇੱਕ ਨੇ ਜਿੱਥੇ ਵੀ ਤੰਗੀ ਆ ਉੱਥੇ ਕਰਨਾ ਪੈਂਦਾ।
ਹਾਂ, ਅੱਛਾ,
ਹੁਣ ਯਾਰ ਸਮਝ ਲੈ ਜੇਕਰ ਮੰਜਾ ਚੜ ਗਿਆ ਉਸੇ ਬੰਦੇ ਕਈ ਆ ਜਾਣੇ ਉਹਦੇ 'ਚ,
ਹਾਂ ਹਾਂ,
ਹਾਂ
ਉਹ ਕਿਰਾਇਆ ਅਗਲਾ ਦੇਖ ਲੈਂਦਾ ਵੀ ਸਾਡਾ ਘਟੂਗਾ, ਕੁਛ ਨਾ ਕੁਛ ਫਰਕ ਪਊਗਾ।
ਕਿੱਥੇ ਇੱਕ ਨੇ ਪੈਣਾ, ਕਿੱਥੇ ਤਿੰਨ ਨੇ ਪੈ ਜਾਣਾ ਉੱਤੇ।
ਓਹੋ, ਭਾਰੀ ਬੰਦਾ ਹੇਠਾਂ ਬਿਠਾ ਪਾਉਣਾ ਪੈਂਦਾ, ਉੱਪਰ ਤਾਂ ਸਾਰਾ ਹਿਲਾਉਂਦਾ ਫਿਰਦਾ, ਕੱਖ ਲੈਂਦਾ, ਦੂਏ ਨੂੰ ਐ ਲੱਗਦਾ ਗਿਰ ਜਾਣਾ।
ਆਹੋ ਫਿਰ
ਹਾਂ,
ਸਾਡੇ ਹੈਗਾ ਤਾਂ ਉੱਥੇ ਇੱਕ ਬੰਦਾ, ਹਾਂ, ਉਹਨੂੰ ਸਭ ਤੋਂ ਥੱਲੇ ਆਪਣਾ ਜਿੰਨਾ ਮਰਜ਼ੀ ਖੁੱਦਾ ਮਰਜ਼ੀ ਹੋਵੇ, ਲੇਟ ਮੂੰਹਦਾ ਪੈ,
ਉਹ ਥੱਲੇ ਸਭ ਤੋਂ। ਹੂੰ।
ਨਹੀਂ ਠੀਕ ਹੈ।
ਜੋ ਮਰਜ਼ੀ ਕਰ।
ਹਾਂ।
ਅਸੀਂ ਸਵੇਰ ਦੇ ਦੇਖਦੇ ਫਿਰਦੇ ਤੁਹਾਨੂੰ ਕਿੰਨੀ ਉਸ ਜੀ ਵੰਗੜ ਉਤਰਿਆ ਹੀ ਨਹੀਂ ਹੈਗਾ ਹਲੇ। ਸਵੇਰ ਦਾ ਮੀਂਹ ਨਾ ਕਰਿਆ ਵਾ ਖਰਾਬ।
ਜਦ ਉਸ ਉਹਦੀ ਗਧੇ ਤਾਂ ਪੈਣ ਲੱਗ ਗਿਆ, ਫੇਰ ਪਈ ਗਿਆ ਬਰੀਕ, ਫੇਰ ਪੈ ਗਿਆ।
ਹਾਂ, ਹਟੇ ਨਹੀਂ ਉਧਰ ਉੱਠਣ ਦਾ ਟਾਈਮ ਹੁੰਦਾ, ਉਧਰ ਇਹਦਾ ਸ਼ੁਰੂ ਕਰ ਲੈਂਦਾ ਕੰਮ, ਸਾਰੀ ਰਾਤ ਨਹੀਂ ਪੈਂਦਾ ਹੈਗਾ।
ਹਾਂ, ਠੀਕ ਹੈ।
ਇਹਦਾ ਬੰਦਾ ਇੱਕ ਨਹੀਂ ਪਈ ਗਰਮ ਸਰਦ ਹੋ ਗਏ।
ਆਹ ਕੰਮ ਸਾਉਣ ਵਿੱਚ ਹੋਇਆ, ਕਹਿੰਦਾ ਰਾਤ ਰਾਤ ਮੀਂਹ ਨਹੀਂ ਪੈਣਾ, ਸਵੇਰ ਨੂੰ ਉੱਠਣ ਲੱਗੇ ਨੂੰ ਮੀਂਹ ਪੈ ਜਾਣਾ, ਉਹੀ ਕੰਮ ਹੋਇਆ ਪਤਾ।
ਹਾਂ, ਉਹੀ ਕੰਮ
ਉਹੀ ਟਾਈਮ ਕੱਖਾਂ ਦਾ ਹੁੰਦਾ, ਸਵੇਰੇ ਵੀ ਚੱਲ ਕੱਖ ਵੱਢ
ਵੈਦਰ
ਬਸ ਬਸ, ਹਾਂ।
ਲੈਂਦੇ ਆ।
ਸਾਉਣ ਸ਼ੁਰੂ ਹੋ ਗਿਆ ਸਮਝ ਲੈ,
ਸਾਉਣ ਸ਼ੁਰੂ ਹੋ ਗਿਆ ਕਿ ਬਾਈ ਕਹਿੰਦਾ ਵੀ ਇਹ ਅੱਧੇ ਅਕਤੂਬਰ ਤੱਕ ਮੀਂਹ ਨਾ ਇੱਕ ਨੇ ਪੈਣਾ।
ਉਹਦੇ ਬਾਅਦ ਫਿਰ ਵੈਦਰ ਠੀਕ ਹੋ ਜਾਣਾ।
ਹਾਂ, ਉਹਦੇ ਬਾਅਦ ਮੈਂ ਤੇ ਸੀਗਾ ਕਰਾਉਣਾ, ਅੱਧੇ ਅਕਤੂਬਰ ਤੱਕ ਸਾਡੇ ਜੀਰੀਆਂ ਵੱਢ ਹੋ ਲੈਣੇ, ਸਾਰਾ ਕੁਝ ਨੰਬਰ ਲੈਣਾ।
ਹਾਂ, ਫਿਰ ਤਾਂ ਹੋ ਜਾਣਾ।
ਨਹੀਂ, ਸਾਡੇ ਜ਼ਿਆਦਾ ਨਾ ਪਵੇ, ਸਾਡੇ ਜ਼ਿਆਦਾ ਦਾ ਔਖਾ ਹੈ।
ਉਹ ਪਿੱਛੇ ਵੀ ਤਾਂ ਜਾ ਕੇ ਜਿਹੜੀ ਠੰਡ ਆ, ਪਿੱਛੇ ਜਾ ਕੇ ਲੇਟ ਪਈ ਬਹੁਤ।
ਫੇਰ ਮਾੜਾ ਮੋਟਾ ਤੇ। ਹਾਂ,
ਹੂੰ,
ਇਹ ਪਿੱਛੇ ਚੱਲਦਾ ਥੋੜਾ ਜਿਹਾ।
ਵਾਹੋ ਪਈ ਤਾਂ ਹੈਗੀ ਆ।
ਹਾਂ
ਉਧਰ ਕਣਕ ਵਧੀਆ ਕੱਢਦੇ, ਫਿਰ ਹੁਣ ਇੱਧਰ ਉਹਨਾਂ ਨੂੰ ਨੁਕਸਾਨ ਕਰਦੇ ਫਿਰ ਸਾਡਾ।
ਮਾਸੜ, ਇਸ ਵਾਰ ਤਾਂ ਆਪਣੇ ਕਣਕ ਵਧੀਆ ਰਹੀ ਆ।
ਠੰਡ ਮੌਸਮ ਵਧੀਆ ਦਾ।
ਹਾਂ,
ਕਣਕ ਪਿਛਲੇ ਸਾਲ ਵੀ ਵਧੀਆ ਰਹੀ ਹੈ, ਪਿਛਲੇ ਵੀ।
ਹਾਂ,
ਜਿੰਨੀ ਠੰਡ ਪਊਗੀ ਨਾ
ਹਾਂ
ਝਾੜ ਜ਼ਿਆਦਾ,
ਉਨੀ ਜ਼ਿਆਦਾ ਕਣਕ ਤਕੜੀ ਹੁੰਦੀ ਆ।
ਅਸੀਂ ਹੁਣ ਕਹਿੰਦੇ ਵੀ ਜੇ ਹੁਣ ਤੇ ਥੋੜਾ ਜਿਹਾ ਮੌਸਮ ਠੰਡਾ ਹੋਣ ਲੱਗ ਜੇ, ਜਿਹੜੀਆਂ ਜੀਰੀਆਂ ਹੁਣ ਪੱਕਦੀਆਂ ਨੇ
ਝਾੜ ਜ਼ਿਆਦਾ ਹੁੰਦਾ।
ਹਾਂ ਹਾਂ ਹਾਂ,
ਇਹਨਾਂ ਵੀ ਰੁਕ ਜੂਗੀਆਂ, ਸਾਡੇ ਤਾਂ ਤਰੀਕ ਪਹਿਲੀ ਆ ਜਾਊਗੀ, ਸਾਰਾ ਕੰਮ ਲੋਟ ਆ ਜਾਊਗਾ।
ਹਾਂ।
ਮੰਡੀਆਂ ਮੰਡੀਆਂ ਖੁੱਲ ਜੂ, ਅਨਾਜ ਇੱਥੇ ਰੁਲੀ ਜਾਣਾ ਆਪਣੇ, ਚੂਹੇ ਬਹੁਤ ਆਪਣੇ ਤਾਂ ਯਾਰ।
ਚੂਹੇ ਬਹੁਤ ਹੈ ਵੀ
ਆਪਣੇ ਲੋਟ ਨਹੀਂ ਆਉਣਾ ਸੀ।
ਆ ਫੀਡ ਵਾਲੇ ਥੈਲੇ ਪਏ ਆ, ਉਹੀ ਟੁੱਕੀ ਜਾਂਦੇ ਬੈਠੇ।
ਹੂੰ। ਦੇਖ ਲਈ ਜਾ ਕੇ ਥੱਲੇ ਗਿਰਨ ਲੱਗ ਜਾਂਦੀ, ਚੂਹੇ ਖਾ ਜਾਂਦੇ ਸਾਲੇ।
ਹਾਂ,
ਹੂੰ।
ਚੂਹੇ ਨਾਲ ਤਾਂ ਕੰਮ ਹੈ ਉਹਦਾ ਤਾਂ।
ਇਹਨਾਂ ਦਾ ਵਾਧਾ ਬਹੁਤ ਆ, ਬਹੁਤ ਛੇਤੀ ਸੁੰਦੇ ਇਹ।
ਕੋਈ ਬਾਕੀ ਹਾਂ,
ਇੱਕ ਚੂਹੀ ਸਾਲੀ ਅੱਠ ਅੱਠ ਲਈ ਫਿਰਦੀ ਹੈ ਨਾਲ।
ਹੂੰ, ਫੇਰ
ਠੀਕ ਹੈ, ਇੱਕ ਹਵਾ ਜਿਹੜੀ ਚੱਲਦੀ ਨਾ, ਰੰਗ ਬਹੁਤ ਬਦਲੀ। ਹੁਣ ਪਹਿਲਾਂ ਇੱਧਰ ਦੀ ਹਵਾ ਆਉਂਦੀ, ਆਪਾਂ ਬੈਠੇ ਬਸ ਸੋਹਣੀ ਲੱਗਦੀ।
ਹਾਂ
ਹਾਂ,
ਹਵਾ ਹੁਣ ਚੱਲਦੀ ਆ, ਮੋਟਰ ਦਾ ਉੱਲਾ ਹੋ ਗਿਆ, ਹਵਾ ਬੰਦ ਹੋ ਗਈ ਲੱਗਣ ਦੇ।
ਹਾਂ ਹਾਂ।
ਇਹੀ ਮੌਸਮ ਨੂੰ ਇੱਧਰ ਦੇ ਆ ਗਿਆ, ਜਦੇ ਬੱਦਲ ਉੱਠ ਖੜਦਾ। ਜਦ ਹਵਾ ਬਦਲਦੀ ਆ, ਬੱਦਲ ਵਾਲੇ ਉੱਠ ਖੜਦਾ ਉਹਦੇ।
ਜੀਰੀ ਗਲੀ ਫਿਰ ਮਾਰਿਆ ਜੀ ਕਿਹੜਾ ਹੈ, ਕਿਤੇ ਉਹੀ ਨਾ ਕੰਮ ਹੋ ਜਵੇ।
ਜੀਰੀ ਕਹਿੰਦੀ ਦਿਖਾ ਲਿਆ ਹੁੰਦਾ। ਹਾਂ ਕੱਲ
ਮੈਂ ਤਾਂ ਗਿਆ ਤਾਂ ਇਹਨੂੰ ਦੱਸਿਆ ਵੀ ਇਹ ਤੋਤਾ ਜਾਂ ਘੋੜਾ ਜਿਹਾ ਬਹੁਤ ਪੈ ਗਿਆ ਵੀ ਲਾ ਜਾ।
ਮੈਂ ਤਾਂ ਕਹਿੰਦਾ ਵੀ ਹੁਣ ਅਸੀਂ ਤਾਂ ਕਹਿੰਦੇ ਵੀ ਜੇ 4 ਦਿਨ ਬਾਅਦ ਜਾਂਦੇ ਜੀਰੀ ਬਾਅਦ ਵਧੀਆ ਲੱਗਦੀ ਦੇਖਣ ਨੂੰ,
ਮੈਂ ਤਾਂ ਕੱਲੇ ਗਿਆ ਇਹ ਕਈ ਦਿਨ ਬਾਅਦ।
ਹੂੰ
ਵੀ ਪੱਕੀ ਦਿਖਦੀ ਆ, ਕੁਛ ਫਰਕ ਪਿਆ ਉਸਦਾ। ਪਰ ਬਾਈ ਬਿਮਾਰੀ ਮਿੰਟਾਂ ਸਕਿੰਟਾਂ 'ਚ ਵੱਧਦੀ।
ਤੇਰੇ ਆਹੀ ਕੰਮ ਹੋਇਆ ਜਦੋਂ ਇੱਥੇ ਬੈਠੇ ਸੀ, ਉਧਰ ਗਏ ਉਹਦੇ ਖੇਤ
ਹਾਂ,
ਹੂੰ
'ਚ ਹੈ ਉੱਥੇ ਹਾਂ ਤਿੰਨ।
ਜਦ ਦੇਖੋ ਉੱਥੇ ਬਿਮਾਰੀ ਹੋ ਗਈ 3 ਦਿਨ ਬਾਅਦ। ਹੁਣ ਪਰਸੋਂ ਅਸੀਂ ਬਿੰਦਰ ਦੇ ਗਏ ਆ, ਬਿੰਦਰ ਕਹਿੰਦਾ ਵੀ ਬਹੁਤ ਕੰਮ ਦੀ ਜੀਰੀ ਖੜੀ ਆ। ਮੈਂ ਹੁਣ ਕਦ ਜਾ ਗਿਆ? ਕਹਿੰਦਾ ਹੋ ਗਏ 3-4 ਦਿਨ। ਮੈਂ ਕਿਹਾ ਚੱਲ ਜਾ ਆਉਂਦੇ ਆ।
ਹਾਂ
ਚੱਲ ਦੇਖੀ, ਉਹਦੇ ਬਾਅਦ ਬਿੰਦਰ ਨੂੰ ਮੈਂ ਉਹ ਤੱਗੀ ਕਿਆ ਪਈ ਵੀ ਦੇਖਿਆ 2 ਮੰਜੇ ਜਿੰਨੀ ਜਗ੍ਹਾ ਪੀਲੀ ਹੋਈ ਵੀ
ਤੇ
ਉਹੀ ਤਾਂ ਹੈ, ਤੱਗੀ ਪੈ ਗਈ।
ਤੱਗੀ ਪੈ ਗਈ ਉੱਥੇ, ਬਿਮਾਰੀ ਚੱਲ ਪਈ ਵੀ।
ਉਹ ਤਾਂ ਹਰ ਰੋਜ਼ ਗੇੜਾ,
ਇਹਦਾ
ਹਾਂ, ਰੋਜ਼ ਰੋਜ਼ ਗੇੜਾ
ਹਰ ਰੋਜ਼ ਗੇੜਾ ਵੱਜੇ
ਇੱਕ ਇੱਥੇ ਆਪਣੇ ਮਕਾਨ ਤੱਗੀ ਜੀ ਲੱਗਦੀ ਆ, ਮੈਨੂੰ ਐਂ ਲੱਗਿਆ ਜਿਹੜਾ ਮਗਰਾਬੀਆਂ ਨੇ ਨਾ ਉਹ ਇਕੱਠਾ ਕਰਕੇ ਆਲਣਾ ਪਾਇਆ ਵਿੱਚ
ਹੈਂ।
ਉਹ ਵੀ ਪਾਉਂਦੀਆਂ, ਉਹ ਵੀ ਪਾਉਂਦੀਆਂ।
ਹੈ। ਆ ਇੱਥੇ ਨਿਆਈ ਕਰਕੇ, ਟੋਬੇ ਕਰਕੇ ਬਹੁਤ ਪਾਉਂਦੇ।
ਪਾਉਂਦੀ ਆ ਉਹ ਵਾਰੀ ਮੈਂ ਦੇਖਿਆ ਸਵੇਰ ਮੈਨੂੰ ਇੱਥੇ ਲੱਗੀ ਨਹੀਂ
ਪਿਛਲੀ ਵਾਰੀ ਉਹਨੇ ਬਹੁਤ ਪਾਇਆ,
ਐਗਰੀ ਤੁਹਾਡੇ ਕਿੰਨੇ ਉਹ ਅੱਗੇ ਸਾਡੇ ਉਰੇ ਆ ਕਹਿੰਦੇ ਬਹੁਤ ਵਢਾਈ ਕਰੀ ਧਾਨਾਂ ਦੀ ਉਹਨਾਂ ਨੇ।
ਵੈਸੇ। ਹਾਂ।
ਬਹੁਤ ਬੜਾਈ ਕਰਦੀਆਂ ਉਹ।
ਹਾਂ, ਉਹ ਵੀ ਬਹੁਤ ਜਾਨਵਰ ਵੱਢਦਾ ਧਾਨਾਂ ਨੂੰ, ਉਹਨਾਂ ਨੇ ਕੱਚਾ ਪੱਕਾ ਦੇਖਣਾ ਹੈਗਾ।
ਹੂੰ
ਚੱਲ ਬਾਕੀ ਦੇਖ ਆਉਂਦੇ ਧਾਨਾਂ ਕਿ ਨਹੀਂ, ਗੇੜਾ ਮਾਰ ਕੇ ਜੇ ਮਾਰਨਾ।
ਚੱਲ ਬੁਲਾ ਦੋ, ਸਤਿ ਸ੍ਰੀ ਅਕਾਲ।
ਹੂੰ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।